ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਲਓ ਜੀ, ਇਹ ਐਤਵਾਰ ਦੀ ਵੀਡੀਓ ਵਾ ਤੇ ਆਪਾਂ ਇੱਕ ਸਵੇਰੇ ਲੇਟ ਉੱਠੇ, ਮਤਲਬ 7:15 ਹੋ ਗਏ ਸੀਗੇ। ਉੱਠ ਕੇ ਫਿਰ ਨਾਲ ਹੀ ਜਿਹੜਾ ਪਾਣੀ ਪੀ ਕੇ ਤੇ ਆਪਾਂ ਆਟਾ ਗੁੰਨ ਕੇ ਨਾਲ ਹੀ ਚਾਹ ਰੱਖਤੀ ਸੀਗੀ ਤੇ ਇੱਕ ਸਾਈਡ ਤੇ ਰੱਖਤੇ ਸੀਗੇ ਆਲੂ ਉਬਲਣ ਵਾਸਤੇ। ਤੇ ਮਨਮੀਤ ਦੇ ਪਾਪਾ ਨੇ ਜਾਣਾ ਸੀ ਤੇ ਉਹਨਾਂ ਨੂੰ ਮੈਂ ਰੋਟੀ ਖਵਾ ਦਿੱਤੀ ਆ ਕਿ ਬਸ ਆ ਇੱਥੇ ਹੈਗਾ ਸੀਗਾ 9 ਕੁ ਦਾ ਟਾਈਮ ਸੀਗਾ ਕਿ ਉਹ ਰੋਟੀ ਖਾ ਕੇ ਤੇ ਚਲ ਗਏ ਆ। ਤੇ ਬਸ ਇੱਥੇ ਬੱਚਿਆਂ ਵਾਸਤੇ ਮੈਂ ਕਿਹਾ ਚਲ ਆਪਣੇ ਵੀ ਜਿਹੜੇ ਪਰੌਂਠੇ ਜਿਹੜੇ ਲਾਉਣੇ ਆ ਦੋ ਚਾਰ, ਕਿ ਆਪਣੀ ਵੀ ਰੋਟੀ ਜਿਹੜੀ ਬਣਾ ਲਾਂ, ਬਾਕੀ ਫਿਰ ਕੰਮ ਮੈਂ ਬਾਅਦ ਚੋਂ ਕਰਦੀ ਹਾਂ। ਤੇ ਬਸ ਇੱਥੇ ਰੋਟੀ ਪਕਾ ਕੇ, ਰੋਟੀ ਖਾ ਕੇ, ਚਾਹ ਤੇ ਪੀ ਲਈ, ਸਵੇਰੇ ਰੋਟੀ ਖਾ ਲਈ ਸੀਗੀ, ਮਤਲਬ ਥੋੜ੍ਹੀ ਲੇਟ ਖਾਧੀ ਸੀਗੀ। ਰੋਟੀ ਖਾ ਕੇ ਉਸ ਤੋਂ ਬਾਅਦ ਆਪਾਂ ਲੱਗ ਪਏ ਸੀਗੇ ਆਪਣੇ ਕੰਮ, ਝਾੜੂ ਪੋਚਾ ਜਿਹੜਾ ਕਰਨਾ ਹੈ ਨਾ, ਉਹ ਲੱਗ ਪਏ ਸੀ ਆਪਾਂ ਆਪਣਾ ਕੰਮ ਕਰਨ। ਤੇ ਅੱਜ ਆਲੂ ਵਾਲੀ ਬਣਾਈ ਆ ਰੋਟੀ ਸਵੇਰੇ, ਕਿਉਂਕਿ ਆਲੂ ਵਾਲੀ ਰੋਟੀ ਨਾ ਕਾਫੀ ਦਿਨ ਹੋ ਗਏ, ਇੱਕ ਤੇ ਸਬਜ਼ੀ ਨਹੀਂ ਹੈਗੀ ਰਾਤੀ, ਮਤਲਬ ਦਾਲ ਹੈਗੀ ਉਹਦੇ ਨਾਲ ਖਾ ਲਈ। ਤੇ ਸਵੇਰੇ ਫਿਰ ਮੈਂ ਕਿਹਾ ਚੱਲ ਆਲੂ ਵਾਲੀ ਲਾ। ਮੈਂ ਰੋਟੀ ਖਾਧੀ ਆਲੂ ਵਾਲੀ ਤੇ ਥੋੜ੍ਹੀ ਟਾਈਮ ਨਾਲ ਖਾ ਲਈ। ਤੇ ਗੁਰਫਤਿਹ ਕਹਿੰਦੇ, ਮੰਮਾ ਮੈਨੂੰ ਭੁੱਖ ਲੱਗੀ ਹੈ ਕਿ ਮੈਨੂੰ ਅਨਾਰ ਮਤਲਬ ਕੱਢ ਕੇ ਦਿਓ ਦਾਣੇ, ਅਨਾਰ ਚੀਰ ਛਿੱਲ ਕੇ ਦਿਓ। ਤੇ ਇੱਥੇ ਬਸ ਮੈਂ ਲੱਗੀ ਅਨਾਰ ਤੇ ਮੈਨੂੰ ਕਹਿੰਦੀ ਸਿਰ ਵਘਾ ਲਾ। ਇੱਥੇ ਮਤਲਬ 1:30 ਕੁ ਦਾ ਟਾਈਮ, 1:30 2 ਦਾ। ਤੇ ਮੈਂ ਇਹਨੂੰ ਕਹਿੰਦੀ ਗੁਰਫਤਿਹ ਸਿਰ ਵਘਾ ਲਾ ਪਹਿਲਾਂ। ਕਹਿੰਦਾ ਨਹੀਂ ਮੰਮਾ, ਮੈਂ ਬਾਅਦ ਚੋਂ ਸਿਰ ਵਾਹੂੰ, ਪਹਿਲਾਂ ਮੈਨੂੰ ਅਨਾਰ ਦਿਓ। ਕਿ ਰੋਣ ਡਿਆ ਪਿਆ ਤੇ ਨਾ ਵਾਲ ਕਰਲੀ ਕਰਲੀ ਆ ਤੇ ਬੜੇ ਸੋਹਣੇ ਲੱਗਣ ਡਏ ਵਾਲ। ਖਲੋਤਾ ਮੇਰੇ ਲਾਗੇ, ਵਾਚ ਵੂਚ ਲਾਈ ਆ, ਖਲੋਤਾ ਮੇਰੇ ਲਾਗੇ, ਕਹਿੰਦਾ ਮੰਮਾ ਮੈਂ ਬਾਅਦ ਚੋਂ ਸਿਰ ਵਾਹੂੰਗਾ। ਤੇ ਆਵੇ ਇੱਥੇ ਬਾਏ ਕਹਿਣ ਡਿਆ, ਪਤਾ ਨਹੀਂ ਕੀ ਬੋਲਣ ਡਿਆ ਸੀ। ਤੇ ਮਨਮੀਤ ਇਹਨੂੰ ਕਹਿਣ ਡਈ ਕਿ ਬਾਏ ਕਰ ਦੋ ਫਤਿਹ। ਤੇ ਮੈਂ ਕਹਿੰਦੀ ਕਿ ਅਨਾਰ ਛਿੱਲ ਕੇ ਤੇ ਮੈਂ ਪਹਿਲਾਂ ਖਾ ਕੇ ਨਾ ਅਨਾਰ ਤੇ ਫਿਰ ਮੈਂ ਸਿਰ ਵਗਾਓ ਦੋਵੇਂ ਭੈਣ ਭਰਾ। ਤੇ ਇਹਨਾਂ ਦੇ ਫਿਰ ਮੈਂ ਸਿਰ ਜਿਹੜੇ ਵਾਹੂੰਗੀ ਆ। ਮੈਂ ਅਨਾਰ ਛਿੱਲ ਕੇ ਥੋੜ੍ਹੇ ਮੇਰੇ ਭਾਂਡੇ ਪਏ ਸਿੰਕ ਦੇ ਵਿੱਚ ਥੋੜ੍ਹੇ ਜਿਹੇ, ਤੇ ਉਹ ਮੈਂ ਧੋਊਂਗੀ ਹੁਣ ਭਾਂਡੇ। ਤੇ ਅੱਜ ਮੈਂ ਨਾ ਉਹ ਪਤੀਲੀ ਦੇ ਵਿੱਚ ਉਹ ਮਤਲਬ ਮਲਾਈ ਕੱਢੀ ਤੇ ਉਹ ਮੱਖਣੀ ਜਿਹੀ ਰਿੜਕਣੀ ਆ। ਉਹ ਸਵੇਰੇ ਨਾ ਮਤਲਬ ਪਤਲੀ ਗਰਮੀ ਦਾ ਕਰਕੇ ਨਾ ਪਿਘਲ ਜਿਹੀ ਦੀ ਪਤਲੀ ਜਿਹੀ ਮੱਖਣੀ ਤੇ ਉਹ ਨਿਕਲ ਨਹੀਂ ਰਹੀ ਹੈ ਨਾ। ਤੇ ਫਿਰ ਮੈਂ ਬਰਫ਼ ਰੱਖੀ ਫਰਿੱਜ ਦੇ ਵਿੱਚ, ਦੂਸਰੀ ਬਰਫ਼ ਤੇ ਬਹੁਤ ਜੰਮੀ ਪਈ ਆ, ਬਹੁਤ ਜ਼ਿਆਦਾ ਨਿਕਲਦੀ ਨਹੀਂ। ਫਿਰ ਮੈਂ ਨਾ ਵੱਖਰਾ ਕੌਲਾ ਜਿਹੜਾ ਰੱਖਿਆ, ਮੈਂ ਥੋੜ੍ਹੀ ਜੰਮ ਜੂਗੀ ਤੇ ਫਿਰ ਪਾ ਕੇ ਫਿਰ ਮੈਂ ਕੱਢਦੀ ਹਾਂ। ਤੇ ਬਸ ਇੱਥੇ ਮੈਂ ਅਨਾਰ ਛਿੱਲ ਕੇ ਦੇ ਕੇ ਬੱਚਿਆਂ ਨੂੰ ਤੇ ਉਸ ਤੋਂ ਬਾਅਦ ਰਸੋਈ ਦੇ ਭਾਂਡੇ ਭੂੰਡੇ ਸਾਫ਼ ਕਰਕੇ, ਆਵੇ ਫਤਿਹ ਘੜੀ ਵਿਖਾਉਣ ਡਿਆ ਆਪਣੀ ਦੀਦੀ ਨੂੰ, ਕਹਿੰਦਾ ਦੀਦੀ ਆਵੇ ਮੈਂ ਵਾਚ ਲਾਈ।
ਵਾਚ 2:10 ਹੋ ਗਏ ਆ।
ਇੱਧਰ ਮੇਰਾ ਸੁਪਰ ਹੀਰੋ ਖਾਣ ਡਿਆ ਪਿਆ ਕੇ ਉਹ ਅਨਾਰ। ਗੁਰਫਤਿਹ, ਸਵਾਦ ਵਾ ਮੇਰੇ ਬੱਚੇ? ਖਾ ਲਓ, ਫਿਰ ਮੈਂ ਤੁਹਾਡੇ ਸਿਰ ਵਾਹੁਣੀ ਆ, ਠੀਕ ਆ? ਵਾਚ ਵੇਖੋ, ਪੁੱਤ ਅਨਾਰ ਆ ਲੱਗ ਗਿਆ, ਹਾਂ ਡਿੱਗ ਪਿਆ। ਚੱਲ ਇਹਦੇ ਨਾ ਵਾਲ ਕਰਲੀ ਆ ਗੁਰਫਤਿਹ ਦੇ, ਮਨਮੀਤ ਦੇ ਵੀ ਕਰਲੀ ਆ। ਤੇ ਆਹ ਵੇਖੋ, ਗੁਰਫਤਿਹ ਨੇ ਆਪਣੀਆਂ ਗੱਡੀਆਂ ਦੇ ਥੱਲੇ ਪਾਇਆ ਖਲਾਰਾ ਖੂਬ। ਗੱਡੀਆਂ ਨਾਲ ਇਕੱਲਾ ਖੇਡਦਾ ਰਹਿੰਦਾ ਵਾ ਵਾਹਵਾ ਟਾਈਮ।
ਬੱਚਿਆਂ ਦੇ ਸਿਰ ਸੁਰ ਜਿਹੜੇ ਵਾਹ ਤੇ ਆ ਦੋਵਾਂ ਭੈਣ ਭਰਾਵਾਂ ਦੇ, ਖਲਾਰਾ ਖਲੂਰਾ ਇੱਕ ਵਾਰੀ ਤਾਂ ਚੁੱਕ ਲਿਆ ਵਾ। ਤੇ ਸਵੇਰੇ ਬਣਾਈ ਸੀ ਆਲੂ ਵਾਲੀ ਰੋਟੀ ਤੇ ਉਹ ਥੋੜ੍ਹੇ ਆਲੂ ਨਾ ਬਚੇ ਪਏ ਸੀਗੇ ਤੇ ਬ੍ਰੈਡ ਦਾ ਪੈਕਟ ਉੱਦਣ ਲਿਆਂਦਾ ਸੀ ਜਿੱਦਣ ਮੈਂ ਬਿਆਸ ਗਈ ਸੀਗੀ, ਕਿ ਉੱਦਣ ਲੈ ਕੇ ਆਏ ਸੀ ਆਉਂਦੇ ਆਉਂਦੇ ਅਸੀਂ ਪਰਸੋਂ, ਕਿ ਅੱਜ ਐਤਵਾਰ ਉਹ ਸ਼ੁੱਕਰਵਾਰ ਲਿਆਂਦੇ ਸੀਗੇ ਤੇ ਐਤਵਾਰ ਨੂੰ ਬਣਾਏ ਸੀਗੇ sandwich. ਇਹ ਕਹਿੰਦੇ ਮੰਮਾ sandwich ਬਣਾ ਦਿਓ। ਤੇ ਫਿਰ ਮੇਰੇ ਤੋਂ ਹੋਰ ਤਾਂ ਕੁਛ ਨਹੀਂ, ਫਿਰ ਸਿਰਫ ਆਲੂ ਹੀ ਵਿੱਚ ਸਾਰਾ ਮਤਲਬ ਰਲਿਆ ਰੁਲਿਆ ਸੀ, ਮਿਰਚ ਮੁਰਚ ਪਿਆਜ਼ ਪਿਊਜ਼ ਸਾਰਾ ਕੁਛ ਕੱਟਿਆ ਸੀ। ਫਿਰ ਇੱਕ ਬ੍ਰੈਡ 'ਤੇ ਮੈਂ ਸੌਸ ਲਾ ਕੇ ਤੇ ਇੱਕ 'ਤੇ ਬਸ ਮੈਂ ਲਾ ਕੇ ਨਾ ਉਹ ਆਲੂ ਚੰਗੀ ਤਰ੍ਹਾਂ ਮਤਲਬ ਕਿ ਕਰਕੇ ਉਹਦੇ ਉੱਪਰ, ਤੇ ਫਿਰ ਉਸ ਤੋਂ ਬਾਅਦ ਮੈਂ ਤਵੇ ਦੇ ਉੱਪਰ ਇਹਨਾਂ ਨੂੰ ਤਲਤੇ ਸੀਗੇ ਕਿ ਐ ਕ੍ਰਿਸਪੀ ਜਿਹੇ ਥੋੜ੍ਹੇ ਜਿਹੇ ਬਣੇ ਸੀਗੇ, ਬੜੇ ਸਵਾਦ ਜਿਹੇ ਬਣੇ ਸੀਗੇ। ਤੇ ਇਹ ਕਹਿੰਦੇ ਮੰਮਾ ਭੁੱਖ ਲੱਗੀ ਆ ਕਿ ਕੁਝ ਦਿਓ, ਤੇ ਫਿਰ ਫੜ ਕੇ ਮੈਂ ਇਸ ਤਰ੍ਹਾਂ ਹੀ ਕੀਤਾ। ਮੱਖਣ ਤਾਂ ਹੈ ਨਹੀਂ ਸੀਗਾ ਤੇ ਉਹ ਫਿਰ ਨਾ ਮੈਂ ਇਸ ਤਰ੍ਹਾਂ ਹੀ ਘਿਓ ਲਾ ਕੇ ਨਾ ਦੇਸੀ ਇੱਕ ਸਾਈਡ 'ਤੇ ਘਿਓ ਲਾ ਕੇ ਤੇ ਤਵੇ ਦੇ ਉੱਪਰ ਵੀ ਘਿਓ ਹੀ ਲਾ ਲਿਆ ਸੀਗਾ ਮੈਂ। ਲਾ ਕੇ ਤੇ ਫਿਰ ਉਹਨਾਂ ਨੂੰ ਮੈਂ ਮਤਲਬ ਥੋੜ੍ਹਾ ਜਿਹਾ ਤਲ ਜੇ ਲਿਆ ਕਰ ਲਿਆ, ਰੋਸਟਡ ਜਿਹੇ ਕਰ ਲਿਆ ਸੀਗਾ ਤੇ ਫਿਰ ਆਪਾਂ ਬੱਚਿਆਂ ਨੂੰ ਦੇ ਦਿੱਤੇ ਸੀਗੇ ਬਣਾ ਕੇ। ਆਲੂ ਤੇ ਉਹ ਸੌਸ ਵਗੈਰਾ ਲਾ ਕੇ ਚਾਰ ਪੰਜ ਬ੍ਰੈਡ ਜਿੰਨੇ ਖਾਣੇ ਮਤਲਬ ਓਨੇ ਕੁ ਪੀਸਾਂ ਨੂੰ ਮੈਂ ਮਤਲਬ ਬਣਾ ਕੇ ਤੇ ਰੱਖ ਲਏ। ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਉੱਪਰ ਤਵੇ 'ਤੇ ਘਿਓ ਲਾ ਲਾ ਕੇ ਤੇ ਮਤਲਬ ਥੋੜ੍ਹਾ ਜਿਹਾ ਕਰ ਲਏ ਸੀ ਉਹਨਾਂ ਨੂੰ ਕਿ sandwich ਦੀ ਤਰ੍ਹਾਂ ਬਣਾ ਲਏ ਸੀਗੇ। ਕਿ ਫਿਰ ਮੈਂ ਚਲ ਬਣਾ ਕੇ ਤੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਵੀ ਬਣਾ ਕੇ ਦਿੱਤੇ, ਫਿਰ ਸੌਸ ਵੱਖਰੀ ਇਹਨਾਂ ਪਲੇਟਾਂ 'ਚ ਪਵਾ ਕੇ ਖਾਧੀ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਜਿਹੜਾ ਵੀ ਚੈਨਲ 'ਤੇ ਨਵਾਂ ਆਉਂਦਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ।
ਇੱਧਰ sandwich ਬਣ ਕੇ ਹੋ ਗਿਆ ਤਿਆਰ ਤੇ ਰੱਖਤੇ ਆ ਪਲੇਟ 'ਚ। ਤੇ ਬੱਚਿਆਂ ਨੂੰ ਸੌਸ ਨਾਲ ਨਾ ਰੱਜ ਨਹੀਂ ਆਉਂਦਾ ਹਨਾ, ਕਿ ਸੌਸ ਦੇਖ ਲੈਣ ਤੇ ਫਿਰ ਇਹਨਾਂ ਨੇ ਕਹਿਣਾ ਸੌਸ ਵੀ ਨਾਲ ਖਾਣੀ ਆ। ਹੁਣ ਮੈਂ ਨਾਲ ਰੱਖਤੀ ਇੱਕ ਸਾਈਡ ਤੇ ਸੌਸ ਪਾਤੀ ਆ ਪਲੇਟ 'ਚ ਤੇ ਇੱਧਰ sandwich ਜਿਹੜੇ ਆਪਣੇ ਬਣ ਕੇ ਬਿਲਕੁਲ ਤਿਆਰ ਵਾ ਤੇ ਹੁਣ ਬਸ ਬੱਚਿਆਂ ਨੂੰ ਦੇਈਏ। ਸਵੇਰੇ ਬਣਾਏ ਸੀ ਆਲੂ ਵਾਲੇ ਪਰੌਂਠੇ, ਆਲੂ ਦਾ ਮਤਲਬ ਰਲਿਆ ਪਿਆ ਸੀਗਾ ਤੇ ਮੈਂ ਕਿਹਾ ਚੱਲ ਬ੍ਰੈਡ ਵੀ ਲਿਆਂਦੇ, ਬ੍ਰੈਡ ਵੀ ਹੈਗੇ ਤੇ ਮੈਂ ਚਲੋ ਬਣਾ ਲੈਂਦੇ ਆ ਕਿ ਸਵੇਰ ਦੀ ਰੋਟੀ ਖਾਧੀ, ਭੁੱਖ ਲੱਗੀ ਸੀਗੀ। ਤੇ ਇੱਧਰ ਬੱਚੇ ਵੀ ਖੜੇ ਆ ਮੇਰੇ ਲਾਗੇ।
ਸਮੈਲਿੰਗ ਬਣ ਗਈ।
ਤੇ ਇੱਧਰ ਬਸ ਆਪਾਂ ਬੱਚਿਆਂ ਨੂੰ ਦਈਏ। ਇੱਕ ਮੇਰਾ ਬੱਚਾ ਉਹ ਵੀ ਰੁੱਸ ਕੇ ਬੈਠਾ, ਲੜ ਪਏ ਦੋਵੇਂ ਭੈਣ ਭਰਾ ਤੇ ਮੈਂ ਮਤਲਬ ਉਹਨੂੰ ਥੋੜਾ ਡਾਂਟਿਆ ਤੇ ਇਸੇ ਕਰਕੇ ਉਹ ਰੁੱਸ ਗਿਆ। ਗੁਰਫਤਿਹ ਖਾ ਲਓ, ਆਜੋ।
ਲੈ ਜਾਈਏ।
ਲੈ ਜਾਓ, ਜਾ ਦੋਨੋਂ ਭੈਣ ਭਰਾ ਖਾ ਲਓ। ਤੇ ਇੱਧਰ ਆਪਣੇ ਆਪ ਬਣ ਗਏ ਆ ਤੇ ਮੈਂ ਰੱਖੀ ਆ ਚਾਹ, ਚਾਹ ਪਾਣੀ ਰਿੱਝ ਗਏ, ਚਾਹ ਮਿੱਠਾ ਪਾ ਕੇ ਤੇ ਚਾਹ ਪੀਏ। ਲਓ ਜੀ, ਚਾਹ ਬਣ ਕੇ ਆਪਣੀ ਤਿਆਰ ਵਾ। ਚਾਹ ਆਪਾਂ ਬੱਚਿਆਂ ਦਾ ਦੁੱਧ ਚਾਹ ਜਿਹੜਾ ਮਿਕਸ ਕਰ ਲਿਆ ਵਾ, ਆਪਣੀ ਇਕੱਲੀ ਚਾਹ। ਚਾਹ ਪੀ ਕੇ ਤੇ ਉਸ ਤੋਂ ਬਾਅਦ ਕਰਦੇ ਆਪਾਂ ਕੰਮ ਧੰਦੇ। ਤੇ ਆਪਾਂ ਇੱਕ ਲੈ ਲਿਆ sandwich, ਇੱਕ ਇੱਕ ਬੱਚਿਆਂ ਨੇ ਲਿਆ ਵਾ। ਫਤਿਹ ਨੇ ਤੇ ਨਹੀਂ ਖਾਧਾ, ਫਤਿਹ ਛੱਡ ਗਿਆ, ਮਨਮੀਤ ਡਈ ਆ ਖਾਣ। ਤੇ ਆ ਜਾਓ ਜਿੰਨੇ ਜਿੰਨੇ ਖਾਣਾ ਵਾ sandwich.
ਅਸੀਂ ਤੇ ਲੱਗੇ ਟਰਾਈ ਕਰਨ ਤੇ sandwich ਖਾ ਕੇ ਤੇ ਫਿਰ ਆਪਾਂ ਕਰਦੇ ਆ ਕੰਮ ਕੰਟੀਨਿਊ। ਬੱਚਿਆਂ ਦੇ ਸਿਰ ਮੈਂ ਵਾਹਤੇ ਆ, ਬਾਕੀ ਕੰਮ ਮੈਂ ਕਰਦੀ ਆ।
ਮੈਂ ਨਾਲ ਦੂਸਰੇ ਤੇ ਚੜਾਉਣ ਲੱਗੀ ਕਵਰ, ਕਿਉਂਕਿ ਸਾਡੇ ਪੇਪਰ ਖਤਮ ਹੋ ਗਏ ਹਨ, ਪੋਸਟ ਮਿਡਟਰਮ ਸਟਾਰਟ ਆ ਤੇ ਮੈਮ ਕਹਿੰਦੀ ਤੁਸੀਂ ਨਾ ਇੰਗਲਿਸ਼ ਕਾਪੀ ਦੇ ਬਲੈਕ ਕਵਰ ਚੜਾਉਣਾ ਵਾ।
ਉਹਨੂੰ ਬੋਲ,
ਤੇ ਮੈਂ ਦੋ, ਪਾਪਾ ਨੇ ਦੋ ਲਿਆ ਤੇ ਇੱਕ ਰੈੱਡ ਤੇ ਇੱਕ ਬਲੈਕ। ਮੈਂ ਇੱਕ ਮੈਥ ਦੀ ਕਾਪੀ ਚੜਾ ਲੈਣੀ ਕਿਉਂਕਿ ਉੱਥੇ ਕਵਰ ਨਹੀਂ ਚੜਿਆ। ਆ ਟਾਈਮ ਤੂੰ ਟਾਈਮ ਤੁਸੀਂ ਬੋਲੋ।
ਫਤਿਹ ਨੂੰ ਬੋਲ, ਫਤਿਹ ਬੋਲ।
ਅੱਜ ਮੈਂ ਵੀ ਨਵੀਂ ਦਾਦੀ ਕਾਪੀ ਤੇ ਚਾਵਲ ਤੇ ਨਾਲੇ ਆ ਤੋਂ ਡੋਰੇਮੋਨ ਵਾਲਾ ਸਟਿੱਕਰ ਲਾਉਣਾ। ਵੈਸੇ ਤੁਸੀਂ ਆਹ ਵਾਲੇ ਕਵਰ ਨਹੀਂ ਲਾਉਣੇ ਕਵਰ।
ਮੈਂ ਇੱਥੇ ਲੱਗ ਪਈ ਹਾਂ ਗੁਰਫਤਿਹ ਮਨਮੀਤ ਦੀਆਂ ਕਾਪੀਆਂ ਨੂੰ ਕਵਰ ਚੜਾਉਣ ਤੇ ਗੁਰਫਤਿਹ ਦੀਆਂ ਕਾਪੀਆਂ ਜੇ ਲਿਆਉਣ ਵਾਲੀਆਂ ਵੀ ਤੇ ਪਾਪਾ ਅੱਜ ਲੈ ਕੇ ਆਉਣਗੇ, ਰਾਤੀ ਇਹਨਾਂ ਸੁਣਾ ਨਹੀਂ ਦਿੱਤਾ। ਤੇ ਜਿਹੜੀਆਂ ਸਕੂਲਾਂ ਵਾਲੀਆਂ ਦੋ ਦੋ ਸੈੱਟ ਉਹ ਖਤਮ ਕਰ ਲਏ ਇਹਨਾਂ ਨੇ। ਆਹ ਤੀਜੀ ਵਾਰੀ ਕਾਪੀਆਂ ਨਿਊ ਲੱਗਣ ਲੱਗੀਆਂ ਇਹਨਾਂ ਦੀਆਂ। ਕਿ ਪਹਿਲਾਂ ਛੁੱਟੀਆਂ ਤੋਂ ਬਾਅਦ ਵਾਲੀਆਂ ਜਿਹੜੀਆਂ ਕਾਪੀਆਂ ਉਹ ਚੇਂਜ ਕਰਵਾਤੀਆਂ, ਨਵੀਆਂ ਲਵਾਈਆਂ ਸੀ ਤੇ ਆਹ ਹੁਣ ਫੇਰ ਚੇਂਜ ਕਰਾ ਕੇ ਉਹਨਾਂ ਨਵੀਆਂ ਲੱਗੇ ਆ ਲਵਾਉਣ। ਸਰ ਮੈਡਮ ਕਹਿੰਦੇ ਨਿਊ ਕਾਪੀਆਂ ਭੇਜਣੀਆਂ ਤੇ ਮਨਮੀਤ ਦੀ ਕਾਪੀ 'ਤੇ ਕਵਰ ਚੜਾਉਣ ਵਾਲਾ ਸੀ ਤੇ ਮੈਂ ਲੱਗ ਪਈ ਫਿਰ ਕਵਰ ਚੜਾਉਣ। ਮੈਂ ਕਵਰ ਕੁਵਰ ਚੜਾ ਕੇ ਇਹਦੀ ਕਾਪੀ ਕਰਕੇ ਕਿ ਕਾਪੀ 'ਤੇ ਕਵਰ ਚੜਾ ਕੇ ਉਸ ਤੋਂ ਬਾਅਦ ਮੈਂ ਆਟਾ ਹੀ ਗੁੰਨਣਾ, ਸਬਜ਼ੀ ਮੈਂ ਬਣਾਈ, ਸਬਜ਼ੀ ਹਾਂ ਸਬਜ਼ੀ ਬਣਾ ਲਈ ਆ, ਆਟਾ ਹੀ ਗੁੰਨਣ ਵਾਲਾ ਪਿਆ ਸੀਗਾ ਅਤੇ ਆਟਾ ਗੁੰਨ ਕੇ ਉਸ ਤੋਂ ਬਾਅਦ ਮੈਂ ਫੁਲਕੇ ਬਣਾ ਲੂੰਗੀ। ਪਾਪਾ ਇਹਦੇ 'ਤੇ ਲੇਟ ਆਉਂਦੇ ਆ, ਉਹਨਾਂ ਨੇ ਲੇਟ ਆਉਣਾ ਸੀਗਾ। ਅਤੇ ਅੱਜ ਅਸੀਂ ਬਾਬੇ ਦੇ ਵੀ ਗਏ ਸੀਗੇ ਪਰ ਬੱਚੇ ਨਹੀਂ ਗਏ। ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਚੱਲੀਏ ਅਤੇ ਇਹ ਕਹਿੰਦੇ ਕਿ ਨਹੀਂ ਮੰਮਾ ਅਸੀਂ ਨਹੀਂ ਜਾਣਾ ਵੀ। ਨਹੀਂ ਸ਼ਾਇਦ ਇੱਥੇ ਟਾਈਮ ਹੈਗਾ ਸੀਗਾ 4:30 ਦਾ, 4:30 5 ਕੁ ਦਾ ਟਾਈਮ ਸੀਗਾ। ਹਾਂਜੀ, ਕਿਉਂਕਿ ਵਿੱਚ ਨਾ ਉਹ ਆਂਟੀ ਦਾ ਫੋਨ ਆਉਣ ਡਿਆ ਸੀ ਲਾਗੋਂ ਅਤੇ ਉਹ ਪੁੱਛਣ ਡਏ ਸੀਗੇ ਕਿ ਆਪਾਂ ਬਾਬੇ ਦੇ ਕਦੋਂ ਕੁ ਜਾਣਾ ਵਾ, ਕਿ ਮੈਂ ਕਿਹਾ ਜਾਂਦੇ ਠਹਿਰ ਕੇ। ਅਤੇ ਬਾਕੀ ਕਵਰ ਅਤੇ ਫਤਿਹ ਦੀਆਂ ਕਾਪੀਆਂ ਉਹ ਪਾਪਾ ਇਹਦੇ ਰਾਤ ਨੂੰ ਲੈ ਕੇ ਆਏ ਅਤੇ ਉਹਨਾਂ 'ਤੇ ਮੁੜ ਕੇ ਜਦੋਂ ਪਾਪਾ ਇਹਦੇ ਆ ਗਏ ਨਾ 9:30 ਆਏ, ਉਦੋਂ ਫਿਰ ਮੈਂ ਉਹਨਾਂ ਦੇ ਵੀ ਕਵਰ ਚੜ੍ਹਾ ਕੇ ਨੇਮ ਲਿਖ ਕੇ ਫਿਰ ਗੁਰਫਤਿਹ ਦੇ ਬੈਗ 'ਚ ਪਾ ਕੇ ਰੈਡੀ ਕਰਕੇ ਉਸ ਤੋਂ ਬਾਅਦ ਅਸੀਂ ਫਿਰ ਪਏ ਸੀਗੇ। ਕਿਉਂਕਿ ਜਦੋਂ ਉਹ ਆਏ ਫਿਰ ਰੋਟੀ ਰੂਟੀ ਵੀ ਉਹਨਾਂ ਨੂੰ ਖਵਾਈ, ਰੋਟੀ ਪਕਾ ਕੇ ਰੋਟੀ ਖਵਾਉਣੀ ਸੀ, ਰੋਟੀ ਦੇ ਕੇ ਉਹ ਨਹਾਉਣ ਚਲ ਗਏ। ਮੈਂ ਫਤਿਹ ਦੀਆਂ ਕਾਪੀਆਂ 'ਤੇ ਕਵਰ ਕੁਵਰ ਚੜ੍ਹਾ ਤੇ ਉਨੀ ਦੇਰ ਤੱਕ ਅਤੇ ਚੱਲ ਹੈ ਨਾ ਬੱਚਿਆਂ ਦੀਆਂ ਕਾਪੀਆਂ ਵੀ ਰੈਡੀ ਹੋ ਗਈਆਂ। ਅਤੇ ਇੱਥੇ ਦੋਵੇਂ ਭੈਣ ਭਰਾ ਨਾਲ ਆਪਸ ਵਿੱਚ ਗੱਲਾਂ ਬਾਤਾਂ ਮਾਰਨ ਡਏ ਸੀ ਅਤੇ ਨਾਲੇ ਮੇਰੇ ਲਾਗੇ ਬੈਠੇ। ਔਰ ਮੈਂ ਜਿਹੜਾ ਮਨਮੀਤ ਦੀ ਕਾਪੀ 'ਤੇ ਚੜ੍ਹਾ ਤਾ ਸੀਗਾ ਅਤੇ ਉੱਤੇ ਮਤਲਬ ਲੈਮੀਨੇਸ਼ਨ ਵੀ ਜਿਹੜੀ ਕਰਨੀ ਉਹ ਕਰਤੀ ਸੀਗੀ। ਅਤੇ ਚਲੋ ਜੀ ਠੀਕ ਆ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਅਤੇ ਓਕੇ ਜੀ, ਬਾਏ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੀਤ ਮੈਨੂੰ ਸੈਲੋ ਟੇਪ ਕੱਟ ਕੱਟ ਕੇ ਦੇਣ ਡਈ ਸੀਗੀ ਅਤੇ ਆਵੇ ਕਵਰ ਚੜ੍ਹਾ ਤਾ ਅਤੇ ਪੂਰੀ ਖੁਸ਼ ਹੈ, ਕਹਿੰਦੀ ਮੰਮਾ।